ਨਾਮ ਡਾਕਟਰ ਨਵਜੋਤ ਹੈ।
ਜੀ।
ਮੈਂ ਕਿੱਤੇ ਵਜੋਂ ਪਲਾਸਟਿਕ ਸਰਜਨ ਹੈਗਾ ਤੇ ਮੇਰੀ ਜਿਹੜੀ ਸਾਰੀ ਪੜ੍ਹਾਈ ਹੈਗੀ ਹੈ ਪਲਾਸਟਿਕ ਸਰਜਰੀ ਦੀ, Hair Transplant ਦੀ ਜਿਹੜੀ ਟ੍ਰੇਨਿੰਗ ਹੈਗੀ ਹੈ, ਉਹ ਡੀਐਮਸੀ ਲੁਧਿਆਣੇ ਤੋਂ ਹੈ। ਹਫਤੇ 'ਚ ਤਿੰਨ ਦਿਨ Hair Transplant ਦੀ ਕਲੀਨਿਕ ਖੁੱਲ੍ਹੀ ਹੈ, ਜਿਹੜੀ ਕਿ ਮਤਲਬ ਫਰਾਈਡੇ, ਸੈਟਰਡੇ ਤੇ ਸੰਡੇ, ਤਿੰਨ ਦਿਨ ਅਸੀਂ ਇੱਥੇ Hair Transplant ਦੇ ਪ੍ਰੋਸੀਜਰ ਕਰਦੇ। ਸਟਾਰਟਡ ਹੇਅਰ ਤੁਹਾਡੇ ਇੱਥੇ ਬਿਲਕੁਲ ਲਾਗੇ ਹੀ ਅ, ਅ, ਸਾਰੀ ਫੈਸਿਲਿਟੀ ਮੈਂ ਸਟਾਰਟ ਕੀਤੀ ਹੈ। ਉਹਦੇ 'ਚ ਪ੍ਰੋਪਰ ਆਪਰੇਸ਼ਨ ਥੀਏਟਰ ਵੀ ਹੈ, ਉਹਦੇ 'ਚ ਪ੍ਰੋਪਰ ਟ੍ਰੇਨਡ ਸਟਾਫ ਵੀ ਹੈ। ਮੈਂ ਖੁਦ ਪਲਾਸਟਿਕ ਸਰਜਨ ਹੈਗਾ।
ਹੇਅਰ ਪਲਾਂਟ ਕਰਾਉਣਾ ਹੋਵੇ ਤੇ ਅਹ, ਇਹਨੂੰ ਕਿੰਨੇ ਦਿਨ ਲੱਗਦੇ ਡਾਕਟਰ ਸਾਹਿਬ?
ਇਹਨੂੰ ਸਿਰਫ ਇੱਕ ਦਿਨ ਆਪਣੇ ਲਈ ਫ੍ਰੀ ਰੱਖਣਾ ਹੁੰਦਾ।
ਜੀ।
ਸਿਕਸ ਟੂ ਏਟ ਆਵਰਸ the process ਹੈ।
ਜੀ।
ਤੁਸੀਂ ਸਵੇਰੇ ਆ ਕੇ ਹਸਪੀਟਲ ਆਉਣਾ ਮੇਰੇ ਕੋਲ ਤੇ ਅ, ਸ਼ਾਮ ਨੂੰ ਤੁਹਾਨੂੰ ਛੁੱਟੀ ਹੋ ਜਾਣੀ ਹੈ। ਉਸ ਤੋਂ ਬਾਅਦ ਤੁਸੀਂ ਤਿੰਨ ਤੋਂ ਚਾਰ ਦਿਨ ਘਰੇ ਰੈਸਟ ਕਰਨੀ ਹੈ।
ਤਿੰਨ ਤੋਂ ਚਾਰ ਦਿਨ ਘਰੇ ਰਹਿ ਸਕਦੇ ਆ। ਅਹ, ਅਹ, ਡਾਕਟਰ ਸਾਹਿਬ, ਕੋਈ ਕੰਟੈਕਟ ਨੰਬਰ ਜੇ ਤੁਹਾਡਾ ਹੋਵੇ ਇੱਥੇ?
ਹਾਂਜੀ, ਮੇਰਾ ਨਾਮ ਡਾਕਟਰ ਨਵਜੋਤ ਹੈ। ਮੈਂ ਕਮਲ ਹਸਪੀਟਲ ਨਕੋਦਰ ਤੋਂ ਬੋਲ ਰਿਹਾ ਤੇ ਤੁਸੀਂ ਮੇਰਾ ਨੰਬਰ ਹੈ nine eight one five nine double seven five zero seven. ਮੈਂ ਸਿਰਫ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਅ, ਇੰਨੀ ਦੂਰ ਜਾਂ ਚੰਡੀਗੜ੍ਹ ਜਾਂ ਲੁਧਿਆਣਾ ਜਾਂ ਜਲੰਧਰ ਜਾਣ ਨਾਲੋਂ ਇੱਕ ਵਾਰੀ ਸਾਡੇ ਕੋਲ ਆ ਕੇ ਕੰਸਲਟ ਕਰੋ। ਬਾਕੀ ਇਹਦਾ ਰਿਜ਼ਲਟ ਵੀ ਸਾਡਾ, ਜਿੰਨੇ ਵੀ ਕਲਾਇੰਟਸ ਆਉਂਦੇ ਆ, ਬਾਹਰੋਂ ਵੀ ਆਉਂਦੇ ਆ, ਲੋਕਲ ਵੀ ਹੈਗੇ ਆ, ਤੇ they have given a good response and ਸਾਰਾ ਉਹਨਾਂ ਦਾ ਰਿਜ਼ਲਟ ਵੀ ਅੱਛਾ ਹੈ। ਕੋਸਟਲੀ ਸਮਝ ਕੇ ਕਿਤੇ ਹੋਰ ਜਾ ਕੇ ਕਿ ਜ਼ਿਆਦਾ ਪੈਸੇ ਲੱਗਦੇ ਆ ਜਾਂ ਕੋਸਟਲੀ ਸਮਝ ਕੇ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਹੈ। ਲਾਈਕ ਅ ਨਾਰਮਲ ਪ੍ਰੋਸੀਜਰ, ਤੁਸੀਂ ਆਓ ਮੇਰੇ ਕੋਲ ਆ ਕੇ ਮੈਨੂੰ ਮਿਲੋ, ਫਰਾਈਡੇ, ਸੈਟਰਡੇ, ਸੰਡੇ।
ਸਤਿ ਸ੍ਰੀ ਅਕਾਲ ਜੀ। Hair Transplant, ਇਸ ਦੇ ਬਾਰੇ ਸਾਨੂੰ ਅ, ਲੁਧਿਆਣਾ ਜਾਂ ਜਲੰਧਰ ਜਾਂ ਹੋਰ ਕਿਸੇ ਸ਼ਹਿਰ ਦੇ ਵਿੱਚ ਜਾਣਾ ਪੈਂਦਾ ਸੀ। ਅੱਜ Ekta Lehar ਦੀ ਟੀਮ ਪਹੁੰਚੀ ਹੈ ਜੀ ਕਮਲ ਹਸਪੀਟਲ, ਜਲੰਧਰ ਰੋਡ, nakodar। Hair plant ਜਿਹੜਾ ਇੱਥੇ ਹੀ ਸ਼ੁਰੂ ਹੋ ਚੁੱਕਾ ਹੈ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਇਹਨਾਂ ਕੋਲ, ਥੋੜੀ ਬਹੁਤੀ ਜਾਣਕਾਰੀ ਜਿੰਨੀ ਵੀ ਹੋ ਸਕੀ ਆ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਨਾਮ ਦੱਸਿਓ ਤੁਹਾਡਾ।
ਮੇਰਾ ਮੇਰਾ ਨਾਮ ਡਾਕਟਰ ਨਵਜੋਤ ਹੈ।
ਜੀ।
ਮੈਂ ਕਿੱਤੇ ਵਜੋਂ ਪਲਾਸਟਿਕ ਸਰਜਨ ਹੈਗਾ ਤੇ ਮੇਰੀ ਜਿਹੜੀ ਸਾਰੀ ਪੜ੍ਹਾਈ ਹੈਗੀ ਹੈ ਪਲਾਸਟਿਕ ਸਰਜਰੀ ਦੀ, Hair Transplant ਦੀ ਜਿਹੜੀ ਟ੍ਰੇਨਿੰਗ ਹੈਗੀ ਹੈ, ਉਹ ਡੀਐਮਸੀ ਲੁਧਿਆਣੇ ਤੋਂ ਹੈ।
ਜੀ।
ਤੇ ਮੈਂ ਪਿਛਲੇ ਛੇ ਤੋਂ ਅੱਠ ਸਾਲਾਂ ਤੋਂ ਇਸ ਚੀਜ਼ ਦਾ ਅ, ਜਿਹੜਾ ਪ੍ਰੋਸੀਜਰ ਹੈਗਾ ਉਹ ਕਰ ਰਿਹਾ, ਇੱਥੇ ਵੀ ਤੇ ਚੰਡੀਗੜ੍ਹ ਦੇ ਵਿੱਚ ਵੀ। ਤੇ ਹੁਣ ਇੱਥੇ ਮੈਂ ਹਫਤੇ 'ਚ ਤਿੰਨ ਦਿਨ Hair Transplant ਦੀ ਕਲੀਨਿਕ ਖੁੱਲ੍ਹੀ ਹੈ, ਜਿਹੜੀ ਕਿ ਮਤਲਬ ਫਰਾਈਡੇ, ਸੈਟਰਡੇ ਤੇ ਸੰਡੇ, ਤਿੰਨ ਦਿਨ ਅਸੀਂ ਇੱਥੇ Hair Transplant ਦੇ ਪ੍ਰੋਸੀਜਰ ਕਰਦੇ। ਤੇ ਇਹਦੀ ਟੈਕਨੀਕ ਬਾਰੇ ਅਗਰ ਤੁਸੀਂ ਸ- ਅ, ਲੋਕਾਂ ਨੂੰ ਬਹੁਤ ਅ, ਵਹਿਮ ਹੁੰਦਾ ਸੀਗਾ ਕਿ ਅਸੀਂ ਵੱਡੇ ਸ਼ਹਿਰ ਤੋਂ ਕਰਾ ਸਕਦੇ ਹਾਂ ਜਾਂ ਜਾ ਜਾ ਕੇ ਕਰਾਉਣਾ ਪੈਂਦਾ ਹੈ, ਤਾਂ ਉਹਦਾ ਕੋਸਟ ਵੀ ਬਹੁਤ ਜ਼ਿਆਦਾ ਹੁੰਦੀ ਹੈ, ਪਲੱਸ ਟਰੈਵਲ ਟਾਈਮ ਵੀ ਬਹੁਤ ਜ਼ਿਆਦਾ ਹੁੰਦਾ ਹੈ। So now we have started here. ਤੁਹਾਡੇ ਇੱਥੇ ਬਿਲਕੁਲ ਲਾਗੇ ਹੀ ਅ, ਅ, ਸਾਰੀ ਫੈਸਿਲਿਟੀ ਮੈਂ ਸਟਾਰਟ ਕੀਤੀ ਹੈ। ਉਹਦੇ 'ਚ ਪ੍ਰੋਪਰ ਆਪਰੇਸ਼ਨ ਥੀਏਟਰ ਵੀ ਹੈ, ਉਹਦੇ 'ਚ ਪ੍ਰੋਪਰ ਟ੍ਰੇਨਡ ਸਟਾਫ ਵੀ ਹੈ। ਮੈਂ ਖੁਦ ਪਲਾਸਟਿਕ ਸਰਜਨ ਹੈਗਾ ਅਤੇ ਮੇਰੀ ਦੇਖ ਰੇਖ ਅਤੇ ਮੇਰੇ ਹੱਥਾਂ ਦੇ ਨਾਲ ਖੁਦ ਅਸੀਂ ਪਲਾਸਟਿਕ ਸਰਜਰੀ ਦੇ ਪ੍ਰੋਸੈਸ ਦੇ ਨਾਲ, ਬਰੀਕੀ ਦੇ ਨਾਲ ਉਹ Hair Transplant ਦਾ ਕੰਮ ਕਰਦੇ ਹਾਂ।
ਸਰ, ਕਿੰਨੀ ਕੁ ਉਮਰ ਤੋਂ ਜਿਹੜਾ Hair Transplant ਸ਼ੁਰੂ ਹੋ ਸਕਦਾ ਜਾਂ ਕਿੰਨੀ ਉਮਰ ਤੱਕ ਹੋ ਸਕਦਾ?
ਇਹ ਇਹ ਇਹਦੀ ਮੋਸਟ ਜਿਹੜੀ ਪ੍ਰੋਬਲਮ ਹੈਗੀ ਹੈ, ਉਹ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਟਵੰਟੀ ਫਾਈਵ ਇਅਰਸ ਤੋਂ ਬਾਅਦ ਹੀ ਸਟਾਰਟ ਹੋ ਚੁੱਕੀ ਹੈ, ਜਿਨ੍ਹਾਂ ਦੀ ਜੈਨੇਟਿਕਲੀ ਇਸ਼ੂ ਹੈਗਾ, ਜਿਨ੍ਹਾਂ ਦੇ ਫਾਦਰ ਜਾਂ ਉਹਨਾਂ ਦੇ ਕਿਸੇ ਲਾਈਕ ਡਾਇਰੈਕਟ ਰਿਲੇਸ਼ਨ ਦੇ ਵਿੱਚ ਕੋਈ ਫੈਮਿਲੀ ਮੈਂਬਰ ਹੈਗਾ, ਮਤਲਬ ਉਹਨਾਂ ਦੀ ਪਿਛਲੀ ਜਨਰੇਸ਼ਨ ਦੇ ਵਿੱਚ ਜਿਹਨੂੰ ਇਹ ਪ੍ਰੋਬਲਮ ਸਟਾਰਟ ਹੁੰਦੀ ਹੈ ਸਿਕਸਟੀ ਇਅਰਸ ਤੋਂ ਬਾਅਦ, ਉਹ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਟਵੰਟੀ ਫਾਈਵ ਇਅਰਸ ਤੋਂ ਬਾਅਦ ਹੀ ਸਟਾਰਟ ਹੋ ਚੁੱਕੀ ਹੈ। ਐਂਡ ਉਹ ਪੇਸ਼ੈਂਟ ਵੀ ਅਗਰ ਟਵੰਟੀ ਫਾਈਵ ਇਅਰਸ ਦੇ ਵਿੱਚ ਉਹਨੂੰ ਕੋਈ ਪ੍ਰੋਬਲਮ ਆਉਂਦੀ, he is also very under confident ਹੋ ਜਾਂਦਾ ਉਹ, ਅਤੇ ਉਹ ਇਸ ਕਰਕੇ ਉਹਨੂੰ ਜਿੰਨੀ ਛੇਤੀ ਕਰਾ ਲਓ ਸੋ that ਦਾ ਜਿਹੜੀ ਅਗਲੀ ਲਾਈਫ ਹੈ it's better.
Doctor ਸਾਹਿਬ, ਕਈਆਂ ਦੇ ਵਾਲ ਬਿਲਕੁਲ ਝੜ ਜਾਂਦੇ, ਜਿੱਦਾਂ ਬਿਲਕੁਲ ਅਹ, ਮ- ਸਿਰ ਜਿਹੜਾ ਸਾਫ਼ ਹੋ ਜਾਂਦਾ, ਉਹਨਾਂ ਦੇ ਬਾਰੇ ਵੀ ਹੈ ਜਾਣਕਾਰੀ, ਉਹਨਾਂ ਦੇ ਵੀ ਹੋ ਸਕਦਾ ਹੈ?
ਹੂੰ ਸਰ, ਇਸ ਤਰ੍ਹਾਂ ਹੈ, ਜਿੱਦਾਂ ਪੂਰਾ ਸਿਰ ਖਾਲੀ ਵੀ ਹੋ ਜਾਏ ਅਗਰ, ਅਤੇ ਜਿਹੜੇ ਆਪਣੇ ਬੈਕ ਸਾਈਡ 'ਤੇ ਏਰੀਆ ਹੁੰਦਾ ਕੰਨਾਂ ਦੇ ਬੈਕ, ਕੰਨਾਂ, ਦੋਨੋਂ ਕੰਨਾਂ ਦੇ ਵਿੱਚ, ਉੱਥੋਂ ਬਾਲ ਨਹੀਂ ਜਾਂਦੇ ਹੈਗੇ ਕਦੇ ਵੀ।
ਜੀ
ਸੋ ਵੀ ਕੈਨ ਉਹਦੇ 'ਚ ਫਿਰ ਸਟੇਜਡ ਪ੍ਰੋਸੈਸ ਹੁੰਦਾ। ਉਹਦੇ ਸਟੇਜ ਇਸ ਤਰ੍ਹਾਂ ਹੁੰਦਾ ਕਿ ਆਪਾਂ ਪੂਰਾ ਏਰੀਆ ਇੱਕ ਵਾਰੀ 'ਚ ਨਹੀਂ ਕਵਰ ਕਰ ਪਾਉਂਦੇ। We take out hair from the back side, ਫਿਰ ਉਹਨਾਂ ਨੂੰ ਥੋੜ੍ਹਾ ਟਾਈਮ ਦੇਈਦਾ, ਫਿਰ ਉੱਥੇ ਵੀ ਉੱਥੇ ਵੀ ਡੋਨਰ ਏਰੀਆ ਥੋੜ੍ਹਾ ਬਚ ਜਾਂਦਾ। ਫਿਰ then ਫਿਰ ਆਪਾਂ ਬਾਡੀ ਦੇ ਕੁਛ ਹੋਰ ਪਾਰਟਸ ਹੈਗੇ ਜਿਨ੍ਹਾਂ ਨੂੰ ਯੂਜ਼ ਕਰ ਸਕਦੇ ਹਾਂ। ਉਹਦੇ ਵਿੱਚ ਫੇਸ ਵੀ ਹੈ, ਉਹਦੇ ਵਿੱਚ ਚੈਸਟ ਦੇ ਬਾਲ ਵੀ ਹੈ, ਉਸ ਤੋਂ ਇਲਾਵਾ ਲੈਗਸ ਦੇ ਪਾਰਟ ਵੀ ਹੈ।
ਜੀ ਜੀ
ਇਹ ਇਹਨਾਂ ਸਾਰਿਆਂ ਨੂੰ ਯੂਜ਼ ਕਰਕੇ ਅਗਰ ਬਹੁਤ ਬਿਲਕੁਲ ਹੀ ਗੰਜਾਪਨ ਹੋ ਚੁੱਕਿਆ ਤਾਂ ਵੀ ਉਹਨੂੰ ਕਵਰ ਕਰਨ ਦੇ ਅੱਸੀ ਤੋਂ ਨੱਬੇ ਪਰਸੈਂਟ ਚਾਂਸਸ ਹੁੰਦੇ ਆ।
ਡਾਕਟਰ ਸਾਹਿਬ, ਇਹ ਜਿਹੜਾ ਨੈਚੁਰਲ ਵਾਲ ਬਣ ਜਾਂਦੇ ਆ ਜਿਹੜੇ ਸਿਰ ਦੇ, ਬਿਲਕੁਲ ਨੈਚੁਰਲ ਹੋ ਜਾਂਦੇ ਆ?
ਸਰ, ਤਿੰਨ ਮਹੀਨੇ ਚਾਰ ਮਹੀਨੇ ਬਾਅਦ ਚਾਹੇ ਉਹਨਾਂ ਨੂੰ ਤੁਸੀਂ ਜਿੰਨਾ ਮਰਜ਼ੀ ਹੇਅਰ ਕੱਟ ਕਰਾਓ, ਚਾਹੇ ਉਹਨੂੰ ਹੇਅਰ ਕਲਰ ਕਰੋ, ਚਾਹੇ ਜਿਸ ਤਰ੍ਹਾਂ ਮਰਜ਼ੀ ਉਹਨੂੰ ਯੂਜ਼ ਕਰੋ, ਤੁਹਾਡੇ ਆਪਣੇ ਹੀ ਤੁਹਾਡੇ ਆਪਣੇ ਹੀ ਬਾਡੀ 'ਚੋਂ ਬਾਲ ਬਾਲ ਕੱਢ ਕੇ, ਜਿਹਨੂੰ ਗ੍ਰਾਫਟਸ ਕਹਿੰਦੇ ਆ, ਉਹ ਆਪਣੇ ਹੀ ਬਾਡੀ 'ਚੋਂ ਬਾਲ ਕੱਢੀ ਜਾਂਦੇ, ਤਾਂ ਉਹ ਨੈਚੁਰਲੀ they are scientifically ਤੁਹਾਡੇ ਆਪਣੇ ਸਕਿਨ ਦੇ ਲਈ ਉਹ ਬਣੇ ਇਸ ਤਰ੍ਹਾਂ ਹੁੰਦੇ ਆ, ਕਿਸੇ ਹੋਰ ਦੇ ਬਾਲ ਨਹੀਂ ਲਗਾਉਣੇ ਹੈਗੇ ਇਹਦੇ 'ਚ।
ਜੀ।
So we are not using wig or we are not using somebody else hair, ਹੈ ਨਾ? ਇਹ ਆਪਣੇ ਖੁਦ ਦੇ ਹੀ ਆਪਣੇ ਬਾਡੀ ਪਾਰਟਸ ਤੋਂ ਪਾਰਟ ਲੈਂਦੇ, ਸੋ ਉਹ ਸਾਇੰਟੀਫਿਕਲੀ ਡੀ ਐਨ ਏ ਵਾਈਜ਼ ਉਹ ਸਾਰਾ ਕੁਝ ਮੈਚੇਬਲ ਹੁੰਦੇ।
ਡਾਕਟਰ ਸਾਹਿਬ, ਇੱਕ ਤਾਂ ਵਿਗ ਹੁੰਦਾ, ਇਹ ਤਾਂ ਮਤਲਬ ਵਿਗ ਦੀ ਜ਼ਰੂਰਤ ਨਹੀਂ ਹੈਗੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ?
ਵਿਗ ਤਾਂ ਸਰ ਉਹਨਾਂ ਨੂੰ ਯੂਜ਼ ਕਰਨੀ ਚਾਹੀਦੀ ਹੈ ਜਿਨ੍ਹਾਂ ਦੀ ਕਾਫੀ ਜ਼ਿਆਦਾ ਏਜ ਹੋ ਚੁੱਕੀ ਹੈ ਅਤੇ ਹੁਣ ਉਹ ਏਰੀਆ ਉਹਨਾਂ ਦਾ ਡੋਨਰ ਏਰੀਆ ਖਰਾਬ ਹੋ ਚੁੱਕਾ ਹੈ ਅਤੇ ਉਹਨਾਂ ਦੇ ਜਿਹੜਾ ਜਿਹੜਾ ਗੰਜਾਪਨ ਹੈਗਾ ਉਹ ਬਹੁਤ ਜ਼ਿਆਦਾ ਹੈਗਾ, ਉਹ ਉਹਨਾਂ ਦੇ ਵਿਗ ਐਡਵਾਈਜ਼ੇਬਲ ਹੈ। ਇਨ ਇਨ ਯੰਗ ਏਜ ਤਾਂ ਫਿਰ ਆਪਾਂ ਵਿਗ ਯੂਜ਼ ਸਟਾਰਟ ਕਰ ਦਿੰਦੇ ਹਾਂ। ਅਗਰ ਬਾਈ ਚਾਂਸ ਟਵੰਟੀ ਫਾਈਵ ਜਾਂ ਥਰਟੀ ਇਅਰਸ ਦਾ ਬੰਦਾ ਆਪਣੀ ਵਿਗ ਸਟਾਰਟ ਕਰ ਦਿੰਦਾ, ਉਹ ਜਿਹੜਾ ਬਚੇ ਕੁਚੇ ਬਾਲ ਹੈਗੇ ਉਹਨਾਂ ਨੂੰ ਵੀ ਖਰਾਬ ਕਰ ਦਿੰਦੀ ਹੈ।
ਜੇ ਹੇਅਰ ਪਲਾਂਟ ਕਰਾਉਣਾ ਹੋਵੇ ਤੇ ਇਹ- ਇਹਨੂੰ ਕਿੰਨੇ ਦਿਨ ਲੱਗਦੇ ਡਾਕਟਰ ਸਾਹਿਬ?
ਇਹਨੂੰ ਸਰ ਇੱਕ ਦਿਨ ਆਪਣੇ ਲਈ ਫ੍ਰੀ ਰੱਖਣਾ ਹੁੰਦਾ।
ਜੀ।
ਛੇ ਤੋਂ ਅੱਠ ਆਵਰਸ ਦਾ ਪ੍ਰੋਸੈਸ ਹੈ।
ਜੀ।
ਤੁਸੀਂ ਸਵੇਰੇ ਆ ਕੇ ਹਸਪੀਟਲ ਆਉਣਾ ਮੇਰੇ ਕੋਲ ਤੇ ਸ਼ਾਮ ਨੂੰ ਤੁਹਾਨੂੰ ਛੁੱਟੀ ਹੋ ਜਾਣੀ ਹੈ। ਉਸ ਤੋਂ ਬਾਅਦ ਤੁਸੀਂ ਤਿੰਨ ਤੋਂ ਚਾਰ ਦਿਨ ਘਰੇ ਰੈਸਟ ਕਰਨੀ ਹੈ।
ਤਿੰਨ ਤੋਂ ਚਾਰ ਦਿਨ ਘਰੇ ਰਹਿ ਸਕਦੇ ਆ। ਅਹ, ਅਹ, ਡਾਕਟਰ ਸਾਹਿਬ, ਕੋਈ ਕੰਟੈਕਟ ਨੰਬਰ ਜੇ ਤੁਹਾਡਾ ਹੋਵੇ ਇੱਥੇ?
ਹਾਂਜੀ, ਮੇਰਾ ਨਾਮ ਡਾਕਟਰ ਨਵਜੋਤ ਹੈ, ਮੈਂ ਕਮਲ ਹਸਪੀਟਲ ਨਕੋਦਰ ਤੋਂ ਬੋਲ ਰਿਹਾ ਤੇ ਤੁਸੀਂ ਮੇਰਾ ਨੰਬਰ ਹੈ nine eight one five nine double seven five zero seven.
ਜੀ ਸਰ, ਕੀ ਮੈਸੇਜ ਦੇਣਾ ਚਾਹੋਗੇ ਆਪਣੇ ਇਲਾਕੇ ਨੂੰ, ਨਕੋਦਰ ਇਲਾਕੇ ਨੂੰ ਜਾਂ ਜਲੰਧਰ ਇਲਾਕੇ ਨੂੰ?
ਮੈਂ ਮੈਂ ਸਿਰਫ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਇੰਨੀ ਦੂਰ ਜਾਂ ਚੰਡੀਗੜ੍ਹ ਜਾਂ ਲੁਧਿਆਣਾ ਜਾਂ ਜਲੰਧਰ ਜਾਣ ਨਾਲੋਂ ਇੱਕ ਵਾਰੀ ਸਾਡੇ ਕੋਲ ਆ ਕੇ ਕੰਸਲਟ ਕਰੋ। We are doing this procedure in very routine routine 'ਚ ਕਰ ਰਹੇ ਹਾਂ ਤੇ ਬਾਕੀ ਇਹਦਾ ਰਿਜ਼ਲਟ ਵੀ ਸਾਡਾ, ਜਿੰਨੇ ਵੀ ਕਲਾਇੰਟਸ ਆਉਂਦੇ ਆ, ਬਾਹਰੋਂ ਵੀ ਆਉਂਦੇ ਆ, ਲੋਕਲ ਵੀ ਹੈਗੇ ਆ, ਤੇ they have given a good response and ਸਾਰਾ ਉਹਨਾਂ ਦਾ ਰਿਜ਼ਲਟ ਵੀ ਅੱਛਾ ਹੈ ਤੇ ਫੋਲੋਅਪ ਵੀ ਬਹੁਤ ਅੱਛਾ ਹੈ। ਤੇ ਮਤਲਬ ਇਹਨੂੰ ਇਹਨੂੰ ਜ਼ਿਆਦਾ ਕੋਸਟਲੀ ਸਮਝ ਕੇ ਕਿਤੇ ਹੋਰ ਜਾ ਕੇ ਕਿ ਜ਼ਿਆਦਾ ਪੈਸੇ ਲੱਗਦੇ ਆ ਜਾਂ ਕੋਸਟਲੀ ਸਮਝ ਕੇ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਹੈ।
ਉਹ ਖ-
ਲਾਈਕ ਅ ਨਾਰਮਲ ਪ੍ਰੋਸੀਜਰ, ਤੁਸੀਂ ਆਓ, ਮੇਰੇ ਕੋਲ ਆ ਕੇ ਮੈਨੂੰ ਮਿਲੋ, ਫਰਾਈਡੇ, ਸੈਟਰਡੇ, ਸੰਡੇ।
ਤਿੰਨ ਦਿਨ ਆਉਂਦੇ ਤੁਸੀਂ।
ਹੂੰ ਹੂੰ।
ਇਹ ਕੋਸਟਲੀ ਜ਼ਿਆਦਾ ਤਾਂ ਨਹੀਂ ਜੇ ਆਪਾਂ ਕਹਿ ਦਈਏ?
ਕੋਸਟਲੀ ਸਰ, ਇਹ ਪੇਸ਼ੈਂਟ ਦੇ ਏਰੀਆ ਤੇ ਡਿਪੈਂਡ ਕਰਦਾ ਹੈ ਕਿ ਕਿੰਨਾ ਬਾਲਡਨੈਸ ਹੈਗੀ ਹੈ।
ਜੀ।
ਅਗਰ ਫਰੰਟਲ ਬਾਲਡਨੈਸ ਹੈਗੀ ਹੈ ਤਾਂ it we started from thirty thousand. ਜੇ ਸਾਰਾ ਏਰੀਆ ਹੈਗਾ fifty sixty, depending upon the area, ਮਤਲਬ ਤੀਹ ਪੱਚੀ ਤੋਂ ਤੀਹ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਲਗਭਗ ਤੇ ਅੱਗੇ ਵੀ ਬਹੁਤ ਜ਼ਿਆਦਾ ਨਹੀਂ ਜਾਂਦਾ, ਪੰਜਾਹ ਸੱਠ ਤੱਕ ਅਸੀਂ ਕਰ ਦਿੰਦੇ।
ਯਾਨੀ ਘੱਟ ਤੋਂ ਘੱਟ ਪੈਸੇ ਇਹ ਤੋਂ ਸਟਾਰਟ ਹੋ। ਸਰ, ਕਿੰਨਾ ਐਕਸਪੀਰੀਅੰਸ ਹੋ ਚੁੱਕਾ ਤੈਨੂੰ?
ਮੈਨੂੰ ਅੱਠ ਸਾਲ ਹੋ ਗਏ ਜੀ ਇਸ 'ਚ।
ਅੱਠ ਸਾਲ ਹੋ ਗਏ। ਕਿੰਨੇ ਪੇਸ਼ੈਂਟ ਕਰ ਚੁੱਕੇ ਤੁਸੀਂ ਹੇਅਰ ਪਲਾਂਟ?
ਪੇਸ਼ੈਂਟ ਅਸੀਂ ਸਰ ਐਵਰੀ ਵੀਕ ਤਿੰਨ ਪੇਸ਼ੈਂਟ ਕਰਦੇ ਹਾਂ। ਤੁਸੀਂ ਦੇਖ ਲਓ ਅੱਠ ਸਾਲ ਦੇ every week we doing three three to four patients.
ਜੀ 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 Sir, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਗੱਲਬਾਤ ਸਾਡੇ ਨਾਲ ਏਕਤਾ ਲਹਿਰ ਨਾਲ ਕਰਨ ਦਾ। ਤੋਂ ਡਾਕਟਰ ਨਵਜੋਤ ਸੀ ਸਾਡੇ ਨਾਲ, ਜਿਹੜੇ ਹੇਅਰ ਪਲਾਂਟਸ ਕਰਦੇ ਨੇ ਨਕੋਦਰ ਦੇ ਕਮਲ ਹਸਪੀਟਲ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ ਜੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।